ਸਤਿ ਸ੍ਰੀ ਅਕਾਲ, ਮੈਂ ਹਾਂ ਰੇਖਾ ਚੌਹਾਨ ਤੇ ਤੁਸੀਂ ਦੇਖ ਰਹੇ ਹੋ News Malwa Times ਤੋਂ ਮੁੰਸ਼ੀ ਫਾਰੂਕ ਜੀ ਦੀ ਖਾਸ ਰਿਪੋਰਟ। ਵਿਧਾਨ ਸਭਾ ਵਿੱਚ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਨੂੰ ਲੈ ਕੇ ਲਿਆਂਦੇ ਸਖਤ ਕਾਨੂੰਨ ਤੇ ਬਣੀ ਸਿਲੈਕਟ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ ਦੇ ਜ਼ੋਰਦਾਰ ਵਿਰੋਧ ਕੀਤਾ। ਅੱਜ ਮਲੇਰਕੋਟਲਾ ਵਿੱਚ ਹਲਕਾ ਇੰਚਾਰਜ ਜਾਹਿਦਾ ਸੁਲੇਮਾਨ ਦੀ ਅਗਵਾਈ ਵਿੱਚ ਮੁਸਲਿਮ, ਸਿੱਖ, ਦਲਿਤ ਭਾਈਚਾਰੇ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਦੇ ਲੀਡਰਾਂ ਦੀ ਬੇਅਦਬੀ ਵਿੱਚ ਖੁਦ ਸ਼ਾਮਿਲ ਹੋਣ ਕਰਕੇ ਹਰਪਾਲ ਸਿੰਘ ਚੀਮਾ, ਖਜ਼ਾਨਾ ਮੰਤਰੀ, ਵਿਧਾਇਕ ਡਾਕਟਰ ਜ਼ਮੀਲੁਰ ਰਹਿਮਾਨ ਤੋਂ ਅਸਤੀਫੇ ਦੀ ਮੰਗ ਨੂੰ ਲੈ ਕੇ ਗਵਰਨਰ ਨੂੰ ਮੰਗ ਪੱਤਰ ਦਿੱਤਾ।
ਸਭ ਤੋਂ ਪਹਿਲਾਂ ਅਸਲਾਮੁ ਅਲੈਕੁਮ, ਸਤਿ ਸ਼੍ਰੀ ਅਕਾਲ ਜੀ। ਮੈਂ ਉਹਨਾਂ ਵੀਰਾਂ ਦਾ ਜਿਹੜੇ ਇੱਥੇ ਪਹੁੰਚੇ ਨੇ, ਜਾਗਦੀ ਜ਼ਮੀਰ ਵਾਲੇ ਨੇ, ਜਿਹੜੇ ਧਾਰਮਿਕ ਗ੍ਰੰਥਾਂ ਨੂੰ ਪਿਆਰ ਕਰਦੇ ਨੇ, ਮੈਂ ਸਾਰਿਆਂ ਦਾ ਧੰਨਵਾਦ ਕਰਦੀ ਹਾਂ ਕਿ ਉਹ ਰਾਜਨੀਤਿਕ ਪਾਰਟੀਆਂ ਔਰ ਬਾਕੀ ਜਥੇਬੰਦੀਆਂ ਤੋਂ ਉੱਪਰ ਉੱਠ ਕੇ, ਆਪਣੀ ਹਰ ਜਥੇਬੰਦੀ ਤੋਂ ਉੱਪਰ ਉੱਠ ਕੇ ਇਸਲਾਮ ਲਈ, ਆਪਣੇ ਧਾਰਮਿਕ ਗ੍ਰੰਥਾਂ ਲਈ, ਧਾਰਮਿਕ ਗ੍ਰੰਥਾਂ ਦੀ ਸੁਰੱਖਿਆ ਲਈ ਅੱਗੇ ਆਏ ਨੇ। ਮੈਂ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦੀ ਹਾਂ। ਔਰ ਮੈਂ ਇਸ ਟਾਈਮ ਇਹ ਕਹਿਣਾ ਚਾਹੁੰਦੀ ਹਾਂ ਕਿ ਜਿਹੜੇ ਲੋਕ ਨਹੀਂ ਆਏ, ਉਹਨਾਂ ਨੂੰ ਵੀ ਮੈਂ ਜਗਾਉਣਾ ਚਾਹੁੰਦੀ ਔਰ ਦੱਸਣਾ ਚਾਹੁੰਦੀ ਹਾਂ ਕਿ ਜੇ ਤੁਸੀਂ ਅਜੇ ਵੀ ਸੁੱਤੇ ਪਏ ਹੋ, ਤਾਂ ਤੁਸੀਂ ਉਹ ਵਕਤ ਦੂਰ ਨਹੀਂ ਹੋਏਗਾ ਜਦੋਂ ਇੱਥੇ ਗਲੀਆਂ 'ਚ, ਘਰ ਘਰ 'ਚ ਤੁਹਾਡੇ ਗ੍ਰੰਥਾਂ ਨੂੰ ਲੋਕ ਪੈਣਗੇ। ਇਸ ਲਈ ਆਪਣੀ ਜ਼ਮੀਰ ਜਗਾ ਲਓ। ਔਰ ਇਸ ਤੋਂ ਇਲਾਵਾ ਜਿਹੜੇ ਲੋਕਾਂ ਨੂੰ ਇਸ ਸਿਲੈਕਟ ਕਮੇਟੀ 'ਚ, ਮੇਰਾ ਵਿਰੋਧ ਇਹੀ ਹੈ ਕਿ ਜਿਹੜੀ ਸਿਲੈਕਟ ਕਮੇਟੀ ਬਣਾਈ ਗਈ ਹੈ, ਉਹਦਾ ਅਸੀਂ ਵਿਰੋਧ ਕਰਦੇ ਹਾਂ, ਅਸੀਂ ਇਸ ਨੂੰ ਕਮੇਟੀ ਹੀ ਨਹੀਂ ਮੰਨਦੇ। ਇਸ ਕਮੇਟੀ ਨੂੰ ਅੱਛੇ ਤਰੀਕੇ ਨਾਲ ਸੁਰੱਖਿਅਤ ਹੱਥਾਂ 'ਚ ਜੁਡੀਸ਼ੀਅਲ ਕਮਿਸ਼ਨ ਬਣਨਾ ਚਾਹੀਦਾ ਹੈ, ਜਿਹਦੀ ਦੇਖ ਰੇਖ ਹੇਠ ਇਹ ਬੇਅਦਬੀਆਂ ਦਾ ਇਨਸਾਫ ਲੋਕਾਂ ਨੂੰ ਮਿਲੇਗਾ। ਜਿਹੜੇ ਲੋਕਾਂ ਨੂੰ ਇਹ ਬਣਾਇਆ ਗਿਆ ਹੈ, ਕੀ ਉਹ ਸਾਨੂੰ ਇਨਸਾਫ ਦੇ ਸਕਣਗੇ? ਸਾਰੇ ਸੋਸ਼ਲ ਮੀਡੀਆ ਦੇ ਅੱਗੇ ਸਾਡੀ ਪਾਰਟੀ ਨੇ ਇਹ ਕਲੀਅਰ ਕਰਤਾ ਕਿ ਇਹ ਲੋਕ ਦੋਸ਼ੀ ਸੀ। ਉਹਦੇ 'ਚ ਹਰਪਾਲ ਚੀਮਾ, ਉਹਦੇ 'ਚ ਇਹਨਾਂ ਦੇ ਜਿਹੜੇ ਸਿੱਖਿਆ ਮੰਤਰੀ ਤੇ ਸਾਡੇ ਇੱਥੋਂ ਦੇ ਹਲਕਾ ਇੰਚਾਰਜ, ਹਲਕਾ ਮਲੇਰਕੋਟਲੇ ਦੇ ਐਮਐਲਏ ਆਮ ਆਦਮੀ ਦੇ, ਇਹਨਾਂ ਦੀ ਸਿੱਧੀ ਇਨਵੋਲਵਮੈਂਟ ਹੈ। ਅੱਜ ਅਸੀਂ ਜਿਹੜਾ ਇਹ ਮੈਮੋਰੈਂਡਮ ਡੀਸੀ ਸਾਹਿਬ ਨੂੰ ਦਿੱਤਾ ਹੈ, ਉਹ ਡੀਸੀ ਸਾਹਿਬ ਦੇ ਥਰੂ ਅਸੀਂ ਗਵਰਨਰ ਸਾਹਿਬ ਨੂੰ ਇਹ ਭੇਜਿਆ ਹੈ, ਕਿਉਂਕਿ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਸਾਨੂੰ ਇਸ ਸਰਕਾਰ ਤੇ, ਜੋ ਆਮ ਆਦਮੀ ਦੀ ਸਰਕਾਰ ਹੈ, ਇਹਦੇ ਤੇ ਕੋਈ ਭਰੋਸਾ ਨਹੀਂ ਹੈ। ਇਹ ਉਹ ਸਰਕਾਰ ਹੈ ਜਿਹੜੀ ਬੇਅਦਬੀਆਂ ਕਰਕੇ ਇੱਥੇ ਤੱਕ ਪਹੁੰਚੀ ਹੈ। ਇਹਨਾਂ ਨੇ ਲੋਕਾਂ ਨੂੰ ਗੁੰਮਰਾਹ ਕੀਤਾ ਹੈ ਔਰ ਇੱਥੇ ਆਪਣੀ ਸਰਕਾਰ ਬਣਾਈ ਹੈ। ਮੈਂ ਆਪਣੇ ਮੁਸਲਮਾਨ ਵੀਰਾਂ ਨੂੰ, ਸਾਰਿਆਂ ਨੂੰ, ਪਹਿਲਾਂ ਮੈਂ ਸਾਰੇ ਧਾਰਮਿਕ ਲੋਕਾਂ ਨੂੰ ਇਹ ਧੰਨਵਾਦ ਕਰਦੀ ਹਾਂ, ਸਿੱਖ ਵੀਰਾਂ ਦਾ ਵੀ, ਕਿ ਜਿਹੜੀਆਂ ਵੀ ਬੇਅਦਬੀਆਂ ਹੋਈਆਂ ਨੇ, ਇਹ ਸਿਰਫ ਕੁਰਾਨ ਦੀ ਬੇਅਦਬੀ ਨਹੀਂ ਹੋਈ। ਜਦੋਂ ਇਹ ਸਰਕਾਰ ਇਹਨਾਂ ਨੇ ਬਣਾਈ ਹੈ, ਉਸ ਤੋਂ ਪਹਿਲਾਂ ਜਦੋਂ ਇਹ ਆਪਣੀ ਜ਼ਮੀਨ ਤਲਾਸ਼ ਕਰ ਰਹੇ ਸੀ ਪੰਜਾਬ 'ਚ, ਇਹਨਾਂ ਨੇ ਇੱਕ ਮੁੱਦਾ ਇਹੀ ਚੱਕਿਆ ਕਿ ਅਸੀਂ ਦੂਸਰੀਆਂ ਪਾਰਟੀਆਂ ਨੂੰ ਕਿਵੇਂ ਬਦਨਾਮ ਕਰਕੇ ਇੱਥੇ ਆਪਣੇ ਪੈਰ ਜਮਾਉਣੇ ਨੇ। ਇਹਨਾਂ ਨੇ, ਮੈਂ ਪੜਾਅ ਬਾਏ ਪੜਾਅ ਦੱਸਣਾ ਚਾਹੁੰਦੀ ਹਾਂ ਕਿ 2014 'ਚ ਇਹਨਾਂ ਨੇ ਇਹ ਸਾਜ਼ਿਸ਼ ਕਰਨੀ, ਕੇਜਰੀਵਾਲ ਸਾਹਿਬ ਨੇ ਇਹ ਦਿੱਲੀ ਤੋਂ ਹੀ ਪਲੈਨਿੰਗ ਕਰਨੀ ਸ਼ੁਰੂ ਕਰ ਦਿੱਤੀ ਸੀ ਕਿ ਆਪਾਂ ਨੇ ਪੰਜਾਬ 'ਚ ਕਿਵੇਂ ਪਹੁੰਚਣਾ ਹੈ। ਉਸ ਤੋਂ ਬਾਅਦ 15 'ਚ ਬਰਗਾੜੀ ਹੋਇਆ, ਉੱਥੇ ਇਹਨਾਂ ਨੇ ਸਾਡੀਆਂ ਸਿੱਖ ਭਾਵਨਾਵਾਂ ਜਿਹੜੀਆਂ ਹੈਗੀਆਂ ਨੇ, ਉਹਨਾਂ ਨੂੰ ਭੜਕਾਇਆ, ਲੋਕਾਂ ਨੂੰ ਭੜਕਾਇਆ। ਫਿਰ 2016 ਚ ਮਲੇਰਕੋਟਲਾ ਚ ਤੁਹਾਡੇ ਸਾਰਿਆਂ ਦੇ ਸਾਹਮਣੇ ਹੈ ਕਿ ਕਿਸ ਤਰੀਕੇ ਨਾਲ ਇਹਨਾਂ ਦੇ ਲੋਕ, ਜਿਹੜੇ ਚਾਰ ਇਹਨਾਂ ਦੇ ਬੰਦੇ ਸੀ, ਨਰੇਸ਼ ਯਾਦਵ ਸੀ, ਕਿਸ਼ੋਰ ਨੰਦ ਸੀ, ਵਿਜੇ ਕੁਮਾਰ ਸੀ, ਇੱਕ ਹੋਰ ਜਿਹੜਾ ਇਹਨਾਂ ਦਾ ਬੰਦਾ ਸੀ, ਇਹਨਾਂ ਨੂੰ ਕੇਜਰੀਵਾਲ ਸਾਹਿਬ ਨੇ 90 ਲੱਖ ਦੀ ਫੰਡਿੰਗ ਕੀਤੀ ਤੇ ਫਿਰ ਉਹ ਨਰੇਸ਼ ਯਾਦਵ ਦੇ ਅਕਾਊਂਟ ਚੋਂ ਵਿਜੇ ਕੁਮਾਰ ਦੇ ਅਕਾਊਂਟ 'ਚ ਗਿਆ। ਫਿਰ ਉਹਦੇ ਤਹਿਤ ਇਹ ਜਿਹੜੀ ਹੈ ਬੇਅਦਬੀ ਕੁਰਾਨ ਸ਼ਰੀਫ ਦੀ ਕਰਵਾਈ ਗਈ। ਔਰ ਇਹਦੇ ਮੈਂ ਇੱਕ ਸਵਾਲ ਮੇਰਾ ਇਹ ਉੱਠਦਾ ਹੈ ਕਿ ਨਰੇਸ਼ ਯਾਦਵ ਜਿਹੜਾ ਮਹਿਰੌਲੀ ਦਾ ਐਮਐਲਏ, ਦਿੱਲੀ ਦਾ ਐਮਐਲਏ, ਉਹਨੂੰ ਇੱਥੇ ਬੇਅਦਬੀ, ਸਾਡੇ ਕੁਰਾਨ ਸ਼ਰੀਫ ਦੀ ਬੇਅਦਬੀ ਕਰਾਉਣ ਦਾ ਕੀ ਫਾਇਦਾ ਹੋ ਸਕਦਾ ਸੀ? ਉਹਦਾ ਕੀ ਮੰਤਵ ਸੀ? ਸਾਡੀ ਮੰਗ ਇਹੀ ਹੈ, ਹੁਣ ਗਵਰਨਰ ਸਾਹਿਬ ਨੂੰ ਵੀ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਇਹਦੀ ਜਿਹੜੀ ਜਾਂਚ ਸੁਪਰੀਮ ਕੋਰਟ ਤੋਂ ਹੋਣੀ ਚਾਹੀਦੀ ਹੈ, ਜੱਜਾਂ ਤੋਂ ਹੋਣੀ ਚਾਹੀਦੀ ਹੈ। ਸਾਨੂੰ ਇਹਨਾਂ ਤੋਂ ਭਰੋਸਾ ਨਹੀਂ। ਇਹਨਾਂ ਨੇ ਇੱਕ ਸਾਜ਼ਿਸ਼ ਤਹਿਤ ਇਹ ਮਾਮਲਾ ਜਿਹੜਾ ਭੜਕਾਇਆ ਔਰ ਲੋਕਾਂ ਤੋਂ ਵੋਟ ਲਏ, ਉਹਨੂੰ ਕੋਈ ਉਹ ਨਹੀਂ ਸੀ। ਇਹਦੇ ਪਿੱਛੇ ਕੜੀ ਬਾਏ ਕੜੀ ਅਗਰ ਦੇਖਿਆ ਜਾਵੇ ਤਾਂ ਕੇਜਰੀਵਾਲ ਦਾ, ਭਗਵੰਤ ਮਾਨ ਦਾ ਔਰ ਇੱਥੋਂ ਦੇ ਜਿਹੜੇ ਆਮ ਆਦਮੀ ਦੇ ਐਮਐਲਏ ਨੇ, ਇਹਨਾਂ ਸਾਰਿਆਂ ਦਾ ਨਾਮ ਆਏਗਾ ਔਰ ਇਹਨਾਂ ਦਾ ਜਿਹੜੇ ਰਿਲੇਸ਼ਨ ਨੇ ਉਹ ਜੁੜੇ ਹੋਣਗੇ। ਅਸੀਂ ਉਸ ਬੰਦੇ ਨੂੰ ਤਾਂ ਸਜ਼ਾ ਜੋ ਹੋਈ ਹੈ ਹੋਈ ਹੈ, ਇਹਦੇ ਪਿੱਛੇ ਦੇ ਜਿਹੜੇ ਸਾਜ਼ਿਸ਼ਕਰਤਾ ਨੇ ਉਹਨਾਂ ਲਈ ਅਸੀਂ ਸਜ਼ਾ ਦੀ ਮੰਗ ਕਰਦੇ ਹਾਂ। ਕੋਈ ਸਵਾਲ ਤੁਹਾਡਾ?
ਮੈਡਮ, ਤੁਸੀਂ ਗੱਲ ਕੀਤੀ ਹੈ ਵੀ ਇਹਨਾਂ ਤੇ।
ਹਾਂਜੀ।
ਇਹਨਾਂ ਨੇ ਹੁਣ ਕਮੇਟੀ ਬਣਾਈ ਹੈ।
ਜੀ।
ਸਿਲੈਕਸ਼ਨ ਕਮੇਟੀ ਬਣ ਰਹੀ ਹੈ, ਵਿਧਾਨ ਸਭਾ ਨੇ ਬਣਾਈ ਹੈ।
ਜੀ।
ਚੁਣੇ ਹੋਈ ਹੈ। ਤੁਸੀਂ ਇਹਨੂੰ ਕਿਵੇਂ ਚੈਲੰਜ ਕਰ ਰਹੇ ਹੋ ਵੀ ਵਿਧਾਨ ਸਭਾ ਨੇ ਇੱਕ ਆਪ ਹੀ ਕਾਨੂੰਨ ਲੈ ਕੇ ਆ ਰਹੇ ਨੇ, ਉਹੀ ਕਮੇਟੀ ਬਣਾ ਰਹੇ ਨੇ?
ਜੀ।
ਤਾਂ ਉਹ ਇਹ ਤੇ ਕੀ?
ਦੇਖੋ, ਜਦੋਂ ਕੋਈ ਕਮੇਟੀ ਬਣਾਈ ਜਾਂਦੀ ਹੈ, ਉਹਦੇ 'ਚ ਜੇ ਧਾਰਮਿਕ ਭਾਵਨਾਵਾਂ ਸਾਰੇ ਧਰਮਾਂ ਦੀਆਂ ਹੋਈਆਂ ਨੇ ਬੇਅਦਬੀਆਂ, ਸਾਰੇ ਗ੍ਰੰਥਾਂ ਦੀਆਂ ਹੋਈਆਂ ਨੇ, ਤਾਂ ਉਹਦੇ 'ਚ ਇਹਨਾਂ ਨੇ ਕਿਸ ਬੰਦੇ ਨੂੰ ਲਿਆ? ਉਸ ਬੰਦੇ ਨੂੰ, ਜੇ ਮੁਸਲਮਾਨ ਇਹ ਕਹਿੰਦੇ ਨੇ ਸਾਡਾ ਇੱਕੋ ਹੀ ਐਮਐਲਏ, ਇੱਕੋ ਹੀ ਸਾਡਾ ਨੁਮਾਇੰਦਾ ਮੁਸਲਮਾਨਾਂ ਦਾ ਹੈ, ਤਾਂ ਉਹੀ ਬੰਦਾ ਕਿਉਂ ਜਿਹਦੀਆਂ ਫੋਟੋਆਂ ਵਾਇਰਲ ਹੋਈਆਂ ਨੇ, ਉਹਦੇ ਖੁਦ ਉਹ ਇੱਥੇ ਉਹਨਾਂ ਨੂੰ ਰੋਟੀਆਂ ਖਵਾ ਰਿਹਾ ਬੈਠਾ? ਪਹਿਲਾਂ ਤਾਂ ਮੈਂ ਤੁਹਾਨੂੰ ਦੱਸਦਾਂ ਵੀਰੇ, ਜਦੋਂ 2014 ਚ, ਜਦੋਂ 16 ਚ ਇਹ ਬੇਅਦਬੀ ਕੀਤੀ ਹੈ, ਉਸ ਤੋਂ ਪਹਿਲਾਂ ਹੀ ਜਦੋਂ ਇਹਨਾਂ ਦੀ ਸਰਕਾਰ ਨਹੀਂ ਬਣੀ ਸੀ, ਇਹਨਾਂ ਨੇ ਸਾਜ਼ਿਸ਼ ਦੇ ਤਹਿਤ ਇਹਨੂੰ ਵਿੱਚ ਲਿਆ ਔਰ ਇਹਦੇ ਤਹਿਤ ਹੀ ਬੇਅਦਬੀ ਕਰਵਾਈ। ਉਸ ਤੋਂ ਬਾਅਦ ਜਦੋਂ ਇਹ ਦੋਸ਼ੀ ਪਾਇਆ ਗਿਆ, ਉਸ ਤੋਂ ਬਾਅਦ ਵੀ ਸਾਡਾ ਐਮਐਲਏ, ਇਹਦੀ ਮਰੀ ਹੋਈ ਜ਼ਮੀਰ, ਇਹ ਖੁਦ ਉਹਨਾਂ 'ਚ ਬੈਠ ਕੇ ਉਹਨਾਂ ਨੂੰ ਬਚਾਉਂਦਾ ਰਿਹਾ, ਪੇਸ਼ੀਆਂ ਭੁਗਤਦਾ ਰਿਹਾ। ਮੈਂ ਕਹਿੰਦੀ ਹਾਂ, ਜਦੋਂ ਨਹੀਂ ਪਤਾ ਲੱਗਿਆ, ਵੈਸੇ ਤਾਂ ਕਿਉਂ ਨਹੀਂ ਪਤਾ ਲੱਗਣਾ, ਜਦੋਂ ਅਸੀਂ ਆਪਣੇ ਸ਼ਹਿਰ ਦਾ ਨੁਮਾਇੰਦਾ ਚੁਣਿਆ, it means ਕਿ ਉਹਨੂੰ ਅਕਲ ਹੋਣੀ ਚਾਹੀਦੀ, ਇੰਨੀ ਸਮਝ ਹੋਣੀ ਚਾਹੀਦੀ ਸੀ। ਉਹਦੇ ਸ਼ਹਿਰ ਦੇ ਵਿੱਚ ਆ ਕੇ, ਉਹਦੀ ਹੀ ਅਦਾਲਤਾਂ 'ਚ ਆ ਕੇ ਇਸ ਤਰੀਕੇ ਦੀ ਗੰਦੀ ਪਲੈਨਿੰਗ ਹੋ ਰਹੀ ਹੈ ਔਰ ਉਹਨੂੰ ਪਤਾ ਨਹੀਂ ਲੱਗ ਰਿਹਾ। ਮੈਂ ਕਹਿੰਦੀ ਹਾਂ, ਉਹ ਨੁਮਾਇੰਦਾ ਕਹਿਲਾਉਣ ਦਾ ਲਾਇਕ ਹੀ ਨਹੀਂ ਹੈ। ਪਹਿਲੀ ਗੱਲ ਤਾਂ ਇਹ ਹੈ। ਦੂਸਰੀ ਗੱਲ, ਜਦੋਂ ਉਹਨੂੰ ਪਤਾ ਵੀ ਲੱਗ ਗਿਆ, ਜਦੋਂ ਉਹਨੂੰ ਪਤਾ ਲੱਗ ਗਿਆ ਕਿ ਬੇਅਦਬੀ ਨਰੇਸ਼ ਯਾਦਵ ਨੂੰ 2 ਸਾਲ ਦੀ ਸਜ਼ਾ ਹੋ ਗਈ, ਉਹ ਤੋਂ ਬਾਅਦ ਵੀ ਉਹਦੇ ਜ਼ੁਬਾਨ ਚੋਂ ਇੱਕ ਸ਼ਬਦ ਨਹੀਂ ਨਿਕਲਿਆ। ਇਹ ਤੋਂ ਕੀ ਸਾਬਿਤ ਹੋ ਰਿਹਾ ਕਿ ਉਹ ਦੋਸ਼ੀ ਨਾਲ ਓਨਾ ਹੀ ਦੋਸ਼ੀ ਉਹ ਹੈ। ਉਹ ਤੋਂ ਬਾਅਦ ਭਗਵੰਤ ਮਾਨ ਸਾਹਿਬ ਔਰ ਕੇਜਰੀਵਾਲ ਸਾਹਿਬ, ਜਿਹੜੇ ਇਹਨਾਂ ਦੇ ਹੋਰ ਬੁੜਕ ਬੁੜਕ ਪੈ ਰਹੇ ਨੇ, ਇਹਨਾਂ ਦੇ ਐਮਐਲਏ ਜਿਹੜੇ ਕਹਿ ਰਹੇ ਨੇ ਬੇਅਦਬੀਆਂ ਹੋ ਗਈਆਂ, ਗ੍ਰੰਥਾਂ ਦੀਆਂ ਬੇਅਦਬੀਆਂ ਹੋ ਗਈਆਂ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਗਈ। ਮੈਂ ਉਹਨਾਂ ਤੋਂ ਇਹ ਸਵਾਲ ਪੁੱਛਣਾ ਚਾਹੁੰਦੀ ਹਾਂ ਕਿ ਠੀਕ ਹੈ, ਗ੍ਰੰਥਾਂ ਦੀਆਂ ਬੇਅਦਬੀਆਂ ਹੋਈਆਂ, ਦੋਸ਼ੀਆਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ, ਜ਼ਰੂਰ ਮਿਲਣੀ ਚਾਹੀਦੀ ਹੈ। ਤਾਂ ਇੱਥੇ ਤਾਂ ਕੁਰਾਨ ਸ਼ਰੀਫ ਦੀ ਸ਼ਰੇਆਮ ਬੇਇੱਜ਼ਤੀ ਹੋਈ, ਬੇਹੁਰਮਤੀ ਹੋਈ, ਉਹਦਾ ਦੋਸ਼ੀ ਵੀ ਫੜਿਆ ਗਿਆ ਤੇ ਉਹਦੇ ਖਿਲਾਫ ਤੁਹਾਡੇ ਮੂੰਹ ਚੋਂ ਇੱਕ ਸ਼ਬਦ ਕਿਉਂ ਨਹੀਂ ਨਿਕਲ ਰਿਹਾ? ਮੇਰਾ ਸਵਾਲ ਇਹ ਹੈ। ਦੂਸਰਾ ਸਵਾਲ ਇਹ ਹੈ ਕਿ ਤੁਹਾਡਾ ਜਿਹੜਾ, ਜਦੋਂ ਤੁਸੀਂ ਸਰਕਾਰ ਤੁਹਾਡੀ ਨਹੀਂ ਜਦੋਂ ਬਣੀ ਸੀ, ਉਦੋਂ ਤੁਸੀਂ ਇਹ ਕਹਿ ਰਹੇ ਸੀ ਕਿ ਅਸੀਂ 6 ਮਹੀਨਿਆਂ ਦੇ ਅੰਦਰ ਅੰਦਰ ਸਾਰੇ ਦੋਸ਼ੀਆਂ ਨੂੰ ਫੜ ਕੇ ਜੇਲ੍ਹਾਂ 'ਚ ਸੁੱਟਾਂਗੇ। ਇਹਨਾਂ ਦਾ ਆਪਣਾ ਐਮਐਲਏ ਦੋਸ਼ੀ ਕਰਾਰ ਹੋ ਗਿਆ, ਉਹਨੂੰ ਕਦੋਂ ਇਹਨਾਂ ਨੇ ਉਹ ਕੀਤਾ ਉਹਦੇ ਖਿਲਾਫ? ਔਰ ਸਾਡਾ ਐਮਐਲਏ ਇਨਵੋਲਵਮੈਂਟ ਹੈ ਔਰ ਉਹਦੇ ਖਿਲਾਫ ਉਹ ਤੋਂ ਕਿਉਂ ਨਹੀਂ ਅਸਤੀਫਾ ਲਿਆ ਜਾ ਰਿਹਾ? ਬਹੁਤ ਐਸੇ ਸਵਾਲ ਨੇ ਜਿਹੜੇ ਲੋਕ
ਕੀ ਕਹਿਣਾ ਅੱਜ ਦੇ ਦਿਨ ਨੂੰ ਲੈ ਕੇ?
ਅੱਜ ਦਾ ਜੋ ਇਹ ਰੱਖਿਆ ਸੀਗਾ ਪ੍ਰੋਗਰਾਮ ਜਿਹੜਾ ਹੈ, ਇਹ ਗ੍ਰੰਥਾਂ, ਹੋਲੀ ਗ੍ਰੰਥ ਜਿਹੜੇ ਨੇ ਸਾਡੇ ਪੰਜਾਬ ਧਾਰਮਿਕ ਦੇ, ਉਹਦੇ ਰਿਲੇਟਡ ਰੱਖਿਆ ਸੀਗਾ ਕਿ ਆਏ ਦਿਨ ਹੀ ਸਾਡੇ ਪੰਜਾਬ ਦੇ ਵਿੱਚ ਜਿਹੜੀ ਬੇਅਦਬੀ ਜਿਹੜੀ ਹੈ, ਉਹ ਗੁਰੂ ਗ੍ਰੰਥਾਂ ਦੀ ਲਾ ਲਓ ਜਾਂ ਹੋਰ ਧਾਰਮਿਕ ਗ੍ਰੰਥਾਂ ਦੀ, ਕੁਰਾਨ ਕਰੀਮ ਦੀ ਲਾ ਲਓ ਜਾਂ ਇਸ ਤੋਂ ਇਲਾਵਾ ਗੀਤਾ ਦੀ ਲਾ ਲਓ ਜਾਂ ਫਿਰ ਇਸ ਤੋਂ ਇਲਾਵਾ ਜੋ ਵੀ ਆਪਣੇ ਧਰਮ ਸਥਾਨ ਧਾਰਮਿਕ ਦੀ ਬੁੱਕਸ ਬਣੀਆਂ ਹੋਈਆਂ ਨੇ ਹੋਲੀ, ਉਹਨਾਂ ਦੇ ਪ੍ਰਤੀ ਆਏ ਦਿਨ ਹੀ ਪਿਛਲੀਆਂ ਸਰਕਾਰਾਂ ਦੇ ਵਿੱਚ ਲਾ ਲਓ ਜਾਂ ਆਹ ਸਰਕਾਰਾਂ ਦੇ ਵਿੱਚ ਲਾ ਲਓ, ਬੇਅਦਬੀਆਂ ਹੀ ਹੁੰਦੀਆਂ ਸੀਗੀਆਂ। ਆਪਣੇ ਲਾਹਾ ਲੈਣ ਦੇ ਪ੍ਰਤੀ ਤੁਸੀਂ ਹੈ ਨਾ, ਮਤਲਬ ਉਹ ਧਾਰਮਿਕ ਗ੍ਰੰਥਾਂ ਨੂੰ ਉਹ ਬੇਅਦਬੀ ਦੇ ਰਾਹ ਤੋਰ ਦਿੰਦੇ ਸੀਗੇ। ਲੇਕਿਨ ਇੱਕ ਮੁੱਢ ਤੋਂ ਸੰਘਰਸ਼ ਜਾਰੀ ਸੀਗਾ ਸਾਰੇ ਭਾਈਚਾਰਕ ਲੋਕਾਂ ਦਾ ਔਰ ਸਾਰੇ ਹੀ ਜਿਹੜੇ ਸਮਾਜ ਸੇਵੀ ਉਹਨਾਂ ਲੋਕਾਂ ਦਾ, ਜੋ ਅੱਜ ਤੁਹਾਡੇ ਸਾਹਮਣੇ ਨਜ਼ਰ ਆ ਰਹੇ ਨੇ, ਹਮੇਸ਼ਾ ਮੁੱਢ ਤੋਂ ਹੀ ਜੋ ਹੱਕ ਲਈ ਆਵਾਜ਼ ਉਠਾਉਂਦੇ ਆਏ ਨੇ, ਅੱਜ ਉਹ ਖੜ੍ਹੇ ਨੇ ਤੁਹਾਡੇ ਸਾਹਮਣੇ। ਉਹ ਇਹ ਸੀਗਾ ਕਿ ਜੋ ਇਸ ਦੇ ਉੱਤੇ ਕਾਨੂੰਨ ਜਿਹੜਾ ਹੈ ਉਹ ਸਖਤ ਲੈ ਕੇ ਆਵੇ ਸਰਕਾਰ। ਕਾਫੀ ਲੰਬੀ ਦੇਰ ਤੋਂ ਇਹ ਮੰਗ ਸੀਗੀ। ਸੋ ਇਹਦੇ ਪਿੱਛੇ ਬੜੀ ਮਿਹਨਤ ਕੀਤੀ ਗਈ। ਸੋ ਅੱਜ ਜੋ ਸਰਕਾਰ ਦੇ, ਬੋਲੀ ਸਰਕਾਰ ਲਾ ਲਓ ਜਾਂ ਗੂੰਗੀ ਸਰਕਾਰ ਲਾ ਲਓ, ਕੰਨਾਂ 'ਚ ਇਹ ਬਾਤ ਪਹੁੰਚੀ ਇਹਨਾਂ ਲੋਕਾਂ, ਮਿਹਨਤੀ ਲੋਕਾਂ ਦੇ ਕਾਰਨ ਲਾ ਲਓ ਕਿ ਇਹ ਕਾਨੂੰਨ ਜਿਹੜਾ ਉਹਦੇ ਤੇ ਬਣਨਾ ਚਾਹੀਦਾ। ਬਟ ਉਸ ਤੋਂ ਬਾਅਦ ਸਰਕਾਰ ਨੇ ਮੰਨ ਲਿਆ ਕਿ ਅਸੀਂ ਕਾਨੂੰਨ ਜਿਹੜਾ ਉਹ ਬਣਾ ਦਾਂਗੇ, ਬਟ ਜੇ ਉਹਦੇ ਵਾਸਤੇ ਜਿਹੜੀ ਇੱਕ ਸਿਲੈਕਟਡ ਕਮੇਟੀ ਯੂਜ਼ ਕੀਤੀ ਹੈ, ਅਫਸੋਸ ਦੀ ਇਹ ਗੱਲ ਹੈ ਕਿ ਉਹਦੇ ਵਿੱਚ ਉਹਨਾਂ ਨੇ ਉਹ ਲੋਕਾਂ ਨੂੰ ਜਾਂ ਉਹ ਲੋਕਾਂ ਨੂੰ ਮੈਂਬਰ ਲੈ ਲਿਆ ਜਿਨ੍ਹਾਂ ਨੇ ਬੇਅਦਬੀ ਕਰਨ ਵਾਲਿਆਂ ਦਾ ਸਾਥ ਦਿੱਤਾ ਸੀਗਾ ਇੱਕ ਟਾਈਮ ਆ ਕੇ। ਸੋ ਤੁਸੀਂ ਸੋਚੋ ਕਿ ਇਨਸਾਫ ਦੇ ਰਖਵਾਲੇ, ਇਨਸਾਫ ਨੂੰ ਲੁੱਟਣ ਵਾਲੇ ਲੋਕ ਇਨਸਾਫ ਦੇ ਰਖਵਾਲੇ ਬਣਾ ਦਿੱਤੇ ਜਾਣ ਤੇ ਉਹ ਗੱਲ ਹੋ ਗਈ ਕਿ ਤੁਸੀਂ ਦੁਬਾਰਾ ਫੇਰ ਲੁੱਟ ਲਓ। ਯਾਨੀ ਕਿ ਕਾਨੂੰਨ ਪੱਖੀ ਅਗਰ ਢਿੱਲ ਹੋਊਗੀ ਤਾਂ ਸਮਝੋ ਫਿਰ ਸਮਾਜ ਜਿਹੜਾ ਉਹ ਵਿਖਰ ਜਾਏਗਾ, ਸਮਾਜ ਦੇ ਵਿੱਚ ਕੁਰੀਤੀਆਂ ਨੇ ਜਿਹੜੀਆਂ ਉਹ ਫੈਲ ਜਾਣਗੀਆਂ ਔਰ ਗ੍ਰੰਥਾਂ ਦੀ ਅਦਬੀ ਬੇਅਦਬੀ ਜਿਹੜੀ ਉਹ ਰੁਕਣੀ ਨਹੀਂ ਹੈਗੀ। ਇਸ ਕਰਕੇ ਅੱਜ ਜਿਹੜਾ ਮੰਗ ਪੱਤਰ ਜਿਹੜਾ ਡੀਸੀ ਸਾਹਿਬ ਨੂੰ ਕੀ ਹੈ ਜਿਹੜਾ ਦਿੱਤਾ ਹੈ ਜਾਹਿਦਾ ਸੁਲੇਮਾਨ ਜੀ ਨੇ, ਜੋ ਹਲਕਾ ਇੰਚਾਰਜ ਮਲੇਰਕੋਟਲੇ ਤੋਂ ਨੇ, ਇਹਨਾਂ ਤੋਂ ਇਲਾਵਾ ਜਿਹੜੇ ਮਜਲਿਸ ਅਹਰਾਰ ਇਸਲਾਮ ਬਣੀ ਹੋਈ ਆ ਲੁਧਿਆਣਾ ਤੋਂ, ਸ਼ਾਹੀ ਇਮਾਮ ਸਾਹਿਬ, ਉਹਨਾਂ ਦੇ ਵੀ ਰਹਿਨੁਮਾ ਜਿਹੜੇ ਨੇ, ਉਹਨਾਂ ਦੇ ਵੀ ਪ੍ਰਤੀ ਹੇਠ ਜਿਹੜੇ ਅੱਜ ਉਹ ਪਹੁੰਚੇ ਨੇ ਲੋਕ, ਔਰ ਜਾਹਿਦਾ ਸੁਲੇਮਾਨ ਜੀ ਦੇ ਹੇਠ ਵੀ ਜਿਹੜੇ ਲੋਕ ਪਹੁੰਚੇ ਨੇ, ਉਹ ਇਸੀ ਕਾਰਨ ਪਹੁੰਚੇ ਨੇ ਕਿ ਜੋ ਇਹ ਜਿਹੜਾ ਬੇਅਦਬੀ ਜਿਹੜਾ ਉਹਦੇ ਸਿਲੈਕਟਡ ਕਮੇਟੀ ਬਣਾਈ ਗਈ ਹੈ, ਉਹਦੇ ਵਿੱਚ ਜਿਹੜੇ ਮੈਂਬਰ ਨੇ ਉਹ ਲੋਕਾਂ ਨੇ ਜਿਨ੍ਹਾਂ ਨੇ ਉਹਨਾਂ ਦਾ ਸਾਥ ਦਿੱਤਾ, ਉਹਨਾਂ ਨੂੰ ਹਟਾਇਆ ਜਾਵੇ ਤਾਂ ਕਿ ਇੱਕ ਨਿਰਪੱਖ ਕਮੇਟੀ ਸਿਲੈਕਟਡ ਬਣੇ, ਤਾਂ ਕਿ ਕਾਨੂੰਨ ਜਿਹੜਾ ਉਹ ਸਹੀ ਰਾਹ ਦੇ ਸਕੇ।